ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪੰਜ ਨਗ ਵੱਛੀਆਂ ਦੇ ਵਿਖਾਉਣੇ ਆ, ਪੰਜੇ ਖੀਰੀਆਂ ਵੱਛੀਆਂ। ਬਾਕੀ ਗੱਲਬਾਤ ਆਪਾਂ ਲਵਪ੍ਰੀਤ ਦੇ ਨਾਲ ਤੁਹਾਡੀ ਕਰਾਵਾਂਗੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਬਾਕੀ ਐਡਰੈਸ ਸਾਰਾ ਬਾਈ ਤੋਂ ਕਰਦੇ ਆ ਕਨਫਰਮ। ਬਹੁਤ ਸੋਹਣੇ ਨਗ ਆ ਬਾਈ ਕੋਲੇ, ਪੰਜ ਨਗ ਆ ਤੇ ਪੰਜੇ ਐਨ ਪੂਰੇ ਨਗੀਨੇ ਆ ਫਾਰਮ ਵਾਲੇ। ਬਾਕੀ ਜਾਣਕਾਰੀ ਆਪਾਂ ਲੈਂਦੇ ਆ, ਲਵਪ੍ਰੀਤ ਤੋਂ ਕਰਾਉਂਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਠੀਕ ਹੈ, ਠੀਕ ਹੈ ਬਾਈ।
ਬਾਈ, ਆਪਣਾ ਐਡਰੈਸ ਕਨਫਰਮ ਕਰ ਦਿਓ।
ਨਾਮ ਮੇਰਾ ਲਵਪ੍ਰੀਤ ਬਾਈ, ਪਿੰਡ ਸੁਖਾਨੰਦ। ਹਾਂਜੀ। ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ ਜੀ।
ਨੇੜੇ ਸ਼ਹਿਰ ਭਗਤਾ ਭਾਈ ਕਾ ਬਾਜਾਖਾਨਾ ਤੇ ਬਰਗਾੜੀ ਆ।
ਸੈਂਟਰ ਜੇ ਚ ਪਿੰਡ ਆ ਜਾਂਦਾ ਬਾਈ ਦਾ।
ਤੇ ਆਪਾਂ ਤੋਂ ਮੋਗਾ 40 ਆ ਤੇ ਬਠਿੰਡਾ ਵੀ 40 ਕੁ, ਬਰਨਾਲਾ 50।
ਠੀਕ ਹੈ ਜੀ।
ਫਰੀਦਕੋਟ ਵੀ 40 45 ਆ। ਜੇ ਕੋਈ ਅੰਮ੍ਰਿਤਸਰ ਸਾਈਡ ਤੋਂ ਆਉਂਦਾ ਹਨਾ ਬਾਈ, ਹਾਂਜੀ। ਉਹ ਨੈਸ਼ਨਲ ਹਾਈਵੇ ਨਹੀਂ ਜਿਹੜਾ, ਬਰਗਾੜੀ ਕੋਲੇ ਆਪਣਾ ਪਿੰਡ ਆ।
ਵੱਡਾ ਰੋਡ ਆ ਜਿਹੜਾ, ਠੀਕ ਹੈ ਜੀ। ਬਾਈ, ਮੋਬਾਈਲ ਨੰਬਰ ਬੋਲ ਦਿਓ।
9872957848।
ਠੀਕ ਹੈ। ਤੇ ਬਾਈ, ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਆਪਣੇ ਕੋਲੇ?
ਪੰਜ ਵੱਛੀਆਂ ਬਾਈ।
ਠੀਕ ਹੈ ਜੀ।
ਚਾਰ ਚਾਰ ਹੀ ਥਣ ਆ, ਦੰਦੋਂ ਖੀਰੀਆਂ।
ਲਓ ਵੀ ਮਿੱਤਰੋ, ਬਾਈ ਨੇ ਪਹਿਲਾਂ ਹੀ ਕਨਫਰਮ ਕਰਤਾ। ਬਾਈ ਕਹਿੰਦਾ ਵੀ ਦੰਦੋਂ ਖੀਰੀਆਂ ਤੇ ਚਾਰ ਚਾਰ ਥਣ ਆ, ਫੋਟ ਸ਼ਾਂਗ ਕਿਸੇ ਦੇ ਵੀ ਨਹੀਂ ਪੂਰਾ।
ਤੇ ਬੇਅੰਤ ਦਿਖਾਵਾਂਗੇ ਅੱਜ ਆਪਾਂ ਪੂਰੀ ਰੀਝ ਨਾਲ ਵੱਛੀਆਂ ਤੇ।
ਹਾਂਜੀ।
ਸਾਰੇ ਭਰਾ ਹਨਾ ਧੁਰ ਤੱਕ ਵੀਡੀਓ ਦੇਖੋ, ਚੜ੍ਹਦੀ ਤੋਂ ਚੜ੍ਹਦੀ ਆ, ਲਹਿੰਦੀ ਠੀਕ ਆ ਬਾਈ।
ਸਹੀ ਗੱਲ ਆ, ਸਹੀ ਗੱਲ ਆ ਬਾਈ। ਤੇ ਸਭ ਤੋਂ ਪਹਿਲਾਂ ਆਪਾਂ ਬੇਨਤੀ ਕਰਦੇ ਨੇ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ। ਇਸ ਤਰ੍ਹਾਂ ਦੀਆਂ ਵੀਡੀਓ ਵੇਖਣ ਲਈ ਲਾਈਕ ਤੇ ਕਮੈਂਟ ਜਰੂਰ ਕਰਿਆ ਕਰੋ। ਬਾਕੀ ਆਪਾਂ ਇੱਧਰ ਪਹਿਲੇ ਨੰਬਰ ਤੋਂ ਕਰ ਲਈਏ ਸ਼ੁਰੂ। ਬਾਈ ਲਵਪ੍ਰੀਤ, ਡੱਬੀ ਵੱਛੀ ਆ, ਬਹੁਤ ਚੰਗੇ ਰੰਗ ਪ੍ਰਿੰਟ ਵਾਲੀ ਆ, ਕੀ ਡਿਟੇਲ ਆ ਇਹਦੀ, ਕਿਹੜੇ ਸੀਮਨ ਦੀ ਆ?
ਬੇਅੰਤ, ਇਹ ਵੱਛੀ ਹੈਗੀ ਆ 7 ਮਹੀਨੇ ਤੇ 4-5 ਦਿਨਾਂ ਦੀ।
7 ਮਹੀਨੇ ਤੇ 5-4 ਦਿਨਾਂ ਦੀ ਆ।
ਆਹ ਕੀ ਕਿੰਨੀ ਬਰੀਕ ਬਾਈ ਵੱਛੀ।
ਹਾਂ, ਕਾਗਜ਼ ਵਰਗੇ ਪਿਆ ਐਨ ਪਿੰਡਾ 'ਚ, ਮੈਂ ਪਤਲੇ ਮਾਸ ਦੀ।
ਜਿਹੜੀ ਆਪਾਂ ਚੀਜ਼ ਲੈਣੀ ਹੁੰਦੀ ਆ ਤਾਂ ਤੂੰ ਦੇਖ ਲੈ, ਪਈ ਆ ਨਾ ਸਕੇਲ ਵਰਗੀ।
ਹਾਂ, ਬਿਲਕੁਲ ਸਟ੍ਰੇਟ ਆ ਬਾਈ, ਹੈਨਾ?
ਦੇਖ ਬਾਈ।
ਹਾਂ ਬਾਈ, ਜਮਾਂ ਪਿੱਠ ਪੁੜੇ ਦੀ ਬਣਾਵਟ ਬਹੁਤ ਸੋਹਣੀ ਆ, ਖੁੱਲੇ ਹੱਡ ਪੈਰਾਂ ਦੀ ਆ ਬਾਈ, ਹੈਨਾ?
ਐ ਲੰਬਾਈ ਦਿਖਾ ਦੇ।
ਲੈਂਥ ਲੂੰਥ ਪੂਰੀ ਫੁੱਲ ਆ।
ਹਾਂ ਬਾਈ।
ਸਹੀ ਗੱਲ ਆ। ਤੇ ਚਾਰ ਹੀ ਥਣ ਆ ਬਾਈ ਕਹਿੰਦਾ, ਫੋਟ ਸ਼ਾਂਗ ਕਿਸੇ ਦੇ ਵੀ ਨਹੀਂ ਗੀ।
ਮੇਨ ਗੱਲ ਹੈ ਕਿ ਇੱਕ ਹੋਰ ਵੀ ਆ ਬਾਈ।
ਹਾਂਜੀ।
ਕੱਲੇ ਥਣ ਤਾਂ ਚਾਰ ਮਿਲਣਗੇ ਤੇ ਗੁਲਾਬੀ ਮਿਲਣਗੇ।
ਗੁਲਾਬੀ, ਸਹੀ ਗੱਲ ਆ ਬਾਈ ਜੀ, ਗੁਲਾਬੀ ਥਣ ਆ ਚਾਰੇ ਤੇ ਰੰਗ ਪ੍ਰਿੰਟ ਤਾਂ ਬਾ ਕਮਾਲ ਆ, ਬਹੁਤ ਸੋਹਣੀ, ਕੱਦ ਕਾਠ ਵੀ ਸੋਹਣਾ, ਖੁੱਲੇ ਹੱਡ ਪੈਰਾਂ ਦੀ ਆ।
ਤੇ ਦੰਦੋਂ ਖੀਰੀ ਆ ਬੇਅੰਤ, ਆ ਕੈਮਰਾ ਮਰਾਈ ਦੇ।
ਲਿਆਓ ਜੀ, ਲਿਆਓ।
ਭਰਾਵਾਂ ਨੂੰ ਟੈਨਸ਼ਨ ਨਹੀਂ ਰਹਿੰਦੀ।
ਸਹੀ ਗੱਲ ਆ ਬਾਈ, ਦੂਰੋਂ ਨੇੜੋਂ ਆਉਣਾ ਹੁੰਦਾ। ਐ ਮੈਂ ਕਿਹਾ ਬਰੀਕ ਬਰੀਕ ਦੰਦ, ਖੀਰੀ ਆ। ਫੇਸ ਕੁਆਲਿਟੀ ਕਰੋ ਚੈੱਕ ਜੀ।
ਪਾਣੀ ਪੀਣ ਵਾਲੀ ਆ।
ਹਾਂ, ਨਿੱਕਾ ਕੰਨ ਆ।
ਸਟ੍ਰਾਈਕਰ ਦੀ ਆ ਬਾਈ।
ABS ਦੇ ਸਟ੍ਰਾਈਕਰ ਦੀ ਆ। ਤੇ ਲਓ ਵੀ ਮਿੱਤਰੋ, ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ ਤੇ ਚਾਰ ਹੀ ਥਣ ਆ, ਫੋਟ ਸ਼ਾਂਗ ਕੋਈ ਨਹੀਂ ਗੀ ਤੇ ਚਾਰੇ ਥਣ ਗੁਲਾਬੀ ਆ। ਬਹੁਤ ਸੋਹਣੇ ਕੱਦ ਕਾਠ ਦੀ ਤੇ ਲੈਂਥ ਲੂੰਥ ਪੂਰੀ ਫੁੱਲ ਆ। ਸਹੀ ਗੱਲ ਆ ਬਾਈ।
ਨਿਸ਼ਾਨੀਆਂ ਜਿਹੜੀਆਂ ਵੱਛੀਆਂ ਦੀਆਂ।
ਸਹੀ ਗੱਲ ਆ ਬਾਈ, ਪੂਰੇ ਖੁੱਲੇ ਹੱਡ ਪੈਰਾਂ ਦੀ ਹੈ ਤੇ ਫੇਸ ਕੁਆਲਿਟੀ ਕਰੋ ਚੈੱਕ ਮਿੱਤਰੋ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਹੈ, ਚਾਰ ਹੀ ਥਣ ਆ ਤੇ ਚਾਰੇ ਗੁਲਾਬੀ ਹੈ। ਫੋਟ ਸ਼ਾਂਗ ਕਿਸੇ ਪਸ਼ੂ ਦੇ ਵੀ ਬਾਈ ਕਹਿੰਦਾ ਹੈ ਨਹੀਂ ਗੀ, ਜੇ ਕੋਈ ਹੋਵੇ ਤਾਂ ਗੱਲਬਾਤ।
ਸਿੱਧੀਆਂ ਲੱਤਾਂ।
ਹਾਂ, ਬਿਲਕੁਲ ਬਿਲਕੁਲ ਸਟ੍ਰੇਟ ਲੱਤ ਹੈ, ਉੱਪਰੋਂ ਬਿਲਕੁਲ ਸਟ੍ਰੇਟ ਆ, ਕੋਈ ਢੂਈ ਨਹੀਂ ਚੱਕਦੀ, ਕੰਗਰੋੜ ਨਹੀਂ ਚੱਕਦੀ। ਬਹੁਤ ਸੋਹਣੇ ਹੱਡ ਪੈਰ, ਬਹੁਤ ਮਜ਼ਬੂਤ ਆ।
ਇੱਕ ਗੱਲ ਹੋਰ ਆ, ਇੱਧਰ ਲੈ ਗਿਆ ਕੈਮਰਾ।
ਹਾਂਜੀ।
ਆ ਇੱਕ ਬਾਈ ਫਾਰਮ ਚੋਂ ਖੁੱਲੀਆਂ ਫਿਰਦੀਆਂ ਆਈਆਂ।
ਸਹੀ ਗੱਲ ਆ, ਕੋਈ ਧੌਣ ਤੇ ਰੱਸੇ ਦਾ ਕੋਈ ਨਿਸ਼ਾਨ ਨਹੀਂਗਾ।
ਤੇ ਪਤਾ ਕੀ ਚੱਕਰ ਹੈ, ਵੱਛੀਆਂ ਨੇ ਜੀ ਨਹੀਂ ਲਾਇਆ ਕਿਉਂਕਿ ਬਾਈ ਉੱਥੇ ਚਾਰ ਖਾਂਦੀਆਂ ਸੀ, ਇੱਥੇ ਆਪਣੇ ਤੂੜੀ ਤੇ ਹਰਾ।
ਸਹੀ ਗੱਲ ਆ ਬਾਈ। ਤਾਂ ਹੀ ਕੁੱਖ ਕੱਖ ਹਜੇ ਬਾਈ ਕਹਿੰਦਾ ਵੀ ਇੱਕ ਅੱਧੇ ਦਿਨ ਚ ਪਸ਼ੂ ਥੋੜਾ ਕਰ ਜਾਂਦਾ, ਖੁੱਲੇ ਖੱਲੀਆਂ ਆਈਆਂ ਹੁੰਦੀਆਂ।
ਪਿੱਠ ਪੁੜੇ ਵੇਖ ਬਾਈ।
ਪਿੱਠ ਪੁੜਾਂ ਦੀ ਬਹੁਤ ਸੋਹਣੀ ਆ, ਖੁੱਲੇ ਹੱਡ ਪੈਰ ਆ।
ਕਿੰਨਾ ਚੰਗਾ ਲੱਗਿਆ ਥਣ।
ਬਹੁਤ ਸੋਹਣਾ ਥਣ ਆ ਬਾਈ, ਐ ਚਾਰੇ ਥਣ ਬੇਰਾਂ ਵਰਗੇ ਮੋਟੇ ਮੋਟੇ ਆ, ਹੈ ਨਾ ਬਾਈ? ਐ ਲੇਵੇ ਦੀ ਜਿਹੜੀ ਝਾਲਰ ਆ, ਉਹ ਵੀ ਪਤਲੇ ਮਾਸ ਦੀ ਆ ਬਿਲਕੁਲ। ਬਹੁਤ ਸੋਹਣੀਆਂ ਵੱਛੀਆਂ ਬਾਈ।
ਵੱਛੀ ਬਾਈ ਜਿੰਦ ਜਾਨ ਵਾਲੀ ਜੀ।
ਤੇ 2 ਨੰਬਰ ਤੇ ਬਾਈ ਇਹ ਨਗੀਨੇ ਦੀ ਦੱਸ ਕਿੰਨੀ ਉਮਰ ਆ ਤੇ?
ਡੈਨਮਾਰਕ 40126 ਦੀ ਆ ਬਾਈ।
ਠੀਕ ਹੈ, ਡੈਨਮਾਰਕ 40126 ਦੀ ਆ ਬਾਈ ਕਹਿੰਦਾ।
ਵੇਖ ਬਾਈ।
ਸੀਮਨ ਡਿਟੇਲ ਵੀ ਬਾਈ ਕੋਲੇ ਫੁੱਲ ਆ ਤੇ ਥਣ ਤਾਂ ਕਿਆ ਬਾਤਾਂ ਹੀ ਆ ਬਾਈ, ਝੋਲੀ ਦਾ ਐ ਥੱਲਿਓਂ ਗੱਭਣ ਵਾਲੀ ਪੱਟੀ ਹੈ ਨਾ। ਬਹੁਤ ਸੋਹਣੇ ਥਣ ਥੁਣ ਐ, ਬੇਰਾਂ ਵਰਗੇ ਮੋਟੇ ਮੋਟੇ ਥਣ ਆ ਤੇ ਬਹੁਤ ਸੋਹਣੀ ਝੋਲੀ ਥੱਲਿਓਂ।
ਹਾਂ ਬਾਈ।
ਗੱਭਣ ਦਾ ਭੁਲੇਖਾ ਪਾਉਂਦੀ ਆ ਵੱਛੀ।
ਦੇਖੀ ਬੇਅੰਤ, ਹੁਣ ਚੈੱਕ ਕਰਾ।
ਹਾਂ, ਲਓ ਜੀ।
ਬੇਰਾਂ ਵਰਗੇ ਥਣ ਲੱਗੇ।
ਸਹੀ ਗੱਲ ਆ, ਐਨ ਟਿਕਾ ਕੇ ਵੀਡੀਓ ਫੁੱਲ ਵੇਖਿਆ ਕਰੋ ਸਾਰੇ ਭਰਾ। ਕਈ ਵਾਰੀ ਕਿਸੇ ਭਰਾ ਨੇ ਦੂਰੋਂ ਨੇੜੋਂ ਆਉਣਾ ਹੁੰਦਾ ਤੇ ਐਨ ਪੂਰੀ ਜੱਜਮੈਂਟ ਹੋ ਜਾਂਦੀ ਹੈ ਪਸ਼ੂ ਦੀ।
ਚੌੜੀ ਚੂੜੀ ਕਿੰਨੀ।
ਸਹੀ ਗੱਲ ਆ, ਐਨ ਸਟ੍ਰੇਟ ਆ ਬਿਲਕੁਲ, ਕੋਈ ਕੰਗਰੋੜ ਨਹੀਂ ਚੱਕਦੀ।
ਜਿਹੜਾ ਬੰਦਾ ਲੈ ਗਿਆ ਹਨਾ।
ਸਹੀ ਗੱਲ ਆ ਬਾਈ।
ਜਿੰਨਾ ਆਪਾਂ ਮੁੱਲ ਕਰਨਾ।
ਹਾਂਜੀ।
ਸਾਰੀਆਂ ਆਪਾਂ ਤੈਨੂੰ ਪਤਾ ਯਾਰ, ਅੱਗੇ ਵੀ ਆਪਾਂ ਆਫਰ ਹੀ ਕਰਦੇ ਹੁੰਦੇ ਕਿਉਂਕਿ ਬਈ ਆਪਾਂ ਬਾਹਲਾ ਬਜਟ ਨਹੀਂ, ਆਪਾਂ ਐ ਬਈ ਮੇਨ ਮਾਰਕੀਟ।
ਮੁੱਲ ਵੀ ਆਫਰ ਹੀ ਕਰਨੇ ਆ ਬਾਈ ਨੇ ਅੱਜ। ਹਾਂ, ਇਹ ਤਾਂ ਹੈ ਬਾਈ, ਬਾਕੀ ਮੁੱਲ ਬਾਈ ਦੇ ਜੈਨੂਅਨ ਹੁੰਦੇ ਆ।
ਵੇਖੀ ਬੇਅੰਤ।
ਬਿਲਕੁਲ ਜਾਇਜ਼, ਪਤਲੇ ਮਿੱਠੇ ਹਾਂ ਪਿੰਡੇ ਦੀ ਆ ਬਾਈ ਜੀ, ਬਹੁਤ ਸੋਹਣੀ।
2 ਨੰਬਰ ਤੇ ਬੇਅੰਤ, ਜਿੱਦੇ ਇਹ ਵੱਛੀ ਤਿਆਰ ਹੋ ਗਈ, ਜਿਹੜਾ ਆਪਾਂ ਮੁੱਲ ਕੀਤਾ, ਉਦੋਂ 50,000 ਤਾਂ ਮਹਿੰਗੀ ਵਿਕੂ, ਸਾਰੀਆਂ ਵੱਛੀਆਂ ਫ੍ਰੀ ਚ ਕਰ ਦਈਏ ਇੱਕ ਵੱਛੀ।
ਹਾਂਜੀ। ਸਹੀ ਗੱਲ ਆ ਬਾਈ, ਬਹੁਤ ਸੋਹਣੇ ਹੱਡ ਪੈਰ, ਬਹੁਤ ਮਜ਼ਬੂਤ ਆ, ਖੁੱਲੇ ਹੱਡ ਪੈਰਾਂ ਦੀ ਆ।
ਦਿਨਾਂ ਦੀ ਆ, ਅੱਜ ਤੋਂ 1.5 ਮਹੀਨੇ ਨੂੰ ਹੱਸ ਕੇ ਟੀਕਾ।
ਉਮਰ ਕਿੰਨੀ ਆ ਬਾਈ ਇਹਦੀ ਵੱਛੀ?
ਉਮਰ 10 ਮਹੀਨੇ 5 ਦਿਨਾਂ ਦੀ।
10 ਮਹੀਨੇ ਤੇ 5-4 ਦਿਨ ਬਾਈ ਕਹਿੰਦਾ ਵੀ ਉੱਤੇ ਆ।
ਲੈ ਬਾਈ।
ਦੰਦ ਵੀ ਕਰੋ ਚੈੱਕ ਮਿੱਤਰੋ, ਖੀਰੀ ਵੱਛੀ ਆ ਬਿਲਕੁਲ। ਲਿਆ ਬਾਈ, ਖੋਲ ਲਿਆ, ਤੋਰਾ ਤਰਾ ਕਰਾ ਚੈੱਕ।
45 ਲੀਟਰ ਦਾ ਬਾਈ।
ਲਓ ਵੀ ਮਿੱਤਰੋ, ਬਾਈ ਕਹਿੰਦਾ ਮਦਰ ਰਿਕਾਰਡ ਆ ਜਿਹੜਾ ਉਹ ਵੀ 45 ਲੀਟਰ ਦਾ। ਬਹੁਤ ਸੋਹਣੇ ਚੰਗੀਆਂ ਵੱਛੀਆਂ ਬਾਈ ਕੋਲੇ, ਸਾਰੇ ਫਾਰਮ ਦੇ ਨਗੀਨੇ ਆ।
ਕਰਦੀਆਂ ਵੱਛੀਆਂ।
ਹਾਂ।
ਖੁੱਲੀਆਂ ਫਿਰਦੀਆਂ ਆਈਆਂ ਕਰਕੇ।
ਤੋਰਾ ਤਾਰਾ ਕਰੋ ਚੈੱਕ, ਲੈਗ ਸਕੋਰ ਬਹੁਤ ਸੋਹਣਾ, ਬਿਲਕੁਲ ਸਟ੍ਰੇਟ ਲੱਤ ਤੇ ਉੱਪਰੋਂ ਵੀ ਸਟ੍ਰੇਟ ਆ, ਕੋਈ ਢੂਈ ਢਾਈ ਨਹੀਂ ਚੱਕਦੀ, ਕੰਗਰੋੜ ਨਹੀਂ ਚੱਕਦੀ, ਖੁੱਲੇ ਹੱਡ ਪੈਰਾਂ ਦੀ ਆ। ਪਿੱਠ ਪੁੜੇ ਦੀ ਬਣਾਵਟ ਆ ਜਿਹੜੀ ਬਹੁਤ ਸੋਹਣੀ ਆ ਤੇ ਜਿਹੜਾ ਵੱਛੀ ਦਾ ਬਾਡੀ weight ਆ ਐਨ ਪੂਰੇ ਫੁੱਲ ਸੰਭੀ ਵੀ ਆ, ਕੋਈ ਐਂ ਲਿੱਸੀ ਲਾਵੀਂ ਨਹੀਂ ਕਿਸੇ ਪਾਸਿਓਂ ਵੀ।
ਇਹਦਾ ਇਹ ਬੇਅੰਤ ਨਾ ਇਹਦਾ ਪੈਰ ਨਹੀਂ ਲੱਗਣ ਦਿੰਦੀਆਂ।
ਦੜੰਗੇ ਹੀ ਮਾਰਦੀਆਂ। ਸਹੀ ਗੱਲ ਆ ਬਾਈ। ਬਾਕੀ ਆਵਾਂ ਬਾਈ, ਇਹਨੇ ਮੰਨ ਕੇ ਚੱਲੋ 2-3 ਮਹੀਨਿਆਂ ਤੱਕ ਸੀਮਨ ਲੈ ਲੈਣਾ ਹੈ ਨਾ?
ਹਾਂ, ਇਹ ਵੱਛੀ 1.5 ਮਹੀਨੇ ਚ ਟੀਕਾ ਲੈ ਲੂ ਬਾਈ।
ਬਿਲਕੁਲ ਵੱਛੀ ਸੀਮਨ ਦੇ ਕਾਬਲ ਆ, ਹੋਰ 1.5-2 ਮਹੀਨਿਆਂ ਤੱਕ ਬਾਈ ਕਹਿੰਦਾ ਤੇ ਸੀਮਨ ਇਹਨਾਂ ਨੇ ਲੈ ਲੈਣੇ ਆ। ਵੱਛੀਆਂ ਦੀ ਜਿਹੜੀ ਸੰਭਾਈ ਆ ਉਹ ਤਾਂ ਫ੍ਰੀ ਦੀ ਰਹਿ ਜਾਣੀ।
ਆ ਵੇਖੀ, ਅਗਲਾ ਕਹਿੰਦਾ ਬਈ ਤੇਰੀ ਕੋਈ ਝੂਠ ਹੀ ਨਾ ਛੱਡੀ ਜਾਂਦੇ ਨੂੰ, ਵੇਖ ਲਾ।
ਸਹੀ ਗੱਲ।
ਤੇ ਕੋਈ ਨਿਸ਼ਾਨ ਨਹੀਂ।
ਹਾਂ, ਇਹ ਤਾਂ ਹੈ, ਖੁੱਲੇ ਫਿਰਦੇ ਪਸ਼ੂ ਦਾ ਤਾਂ ਬਾਈ ਪਤਾ ਲੱਗ ਜਾਂਦਾ। ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਨਿੱਕਾ ਕੰਨ ਆ, ਬੋਦੀ ਵਾਲੀ ਵੱਛੀ ਹੈ ਵੀ। ਤੇ 3 ਨੰਬਰ ਤੇ ਜਿਹੜੀ ਬਾਈ ਵੱਛੀ, ਇਹਦੀ ਕੀ ਡਿਟੇਲ ਆ?
ਕਰਾ ਕੁਆਲਿਟੀ ਚੈੱਕ ਵੱਛੀ ਦੀ।
ਹਾਂ, ਪਿੰਕ ਨੋਜ਼ ਵਾਲੀ ਹੈ, ਹਨਾ?
ਹਾਂ ਬਾਈ।
ਫੇਸ ਕੁਆਲਿਟੀ ਬਹੁਤ ਸੋਹਣੀ, ਨਿੱਕਾ ਕੰਨ ਆ, ਜਾਤ ਬਰੀਡ ਪੂਰੀ ਨਾ ਫੁੱਲ ਹੈ ਰੱਜ ਕੇ। ਮੈਂ ਕਿਹਾ ਭਾਵੇਂ 20-20 ਮਿੰਟ ਕੈਮਰਾ ਇੱਕ ਵੱਛੀ ਤੇ ਰੱਖ ਲਓ, ਇਸ ਤਰ੍ਹਾਂ ਦੀਆਂ ਵੱਛੀਆਂ ਬਾਈ ਕੋਲੇ।
ਵੇਖੀਂ, ਚਾਰ ਹੀ ਵਰਗੇ ਥਣ ਆ।
ਥਣ ਵੇਖੋ, ਕਰੋ ਚੈੱਕ। ਜਿਵੇਂ ਗੱਭਣਾਂ ਦਾ ਭੁਲੇਖਾ ਪਾਉਂਦੀ ਹੈ ਵੱਛੀ, ਚਾਰ ਹੀ ਥਣ ਆ, ਫੋੜ ਸ਼ੰਗ ਭੋਰਾ ਨਹੀਂ।
ਵੇਖੀਂ ਪਿੱਠ ਪੁੱਠ ਬੜਾ ਕਿੰਨਾ ਚੱਕ।
ਖੁੱਲੇ ਹੱਡ ਪੈਰਾਂ ਦੀ ਆ, ਵੱਡੇ ਕੱਦ ਕਾਠ ਵਾਲੀ ਗਾਂ ਬਣਨਾ ਇਹਨੇ, ਹਨਾ ਬਾਈ?
ਪੂਰੀ ਸਿਰਾ ਬਣਾਉਂਦੀ।
ਤੇ ਪਤਲੇ ਪਿੰਡੇ ਦੀ ਆ ਬਿਲਕੁਲ, ਕੋਈ ਨਰਮ ਐ, ਕੋਈ ਦੁੱਪੜ ਜੀ, ਦੁੱਪੜ ਜੀ ਨਹੀਂ ਗੀ।
ਪਿੰਡਾ ਦਾ ਵੇਖ ਲੈ। ਹਾਂ।
ਖੋਲ ਲਿਆ ਬਾਈ। ਪੰਜ ਨਗ ਆ ਤੇ ਪੰਜੇ ਬਾਈ ਕਹਿੰਦਾ ਵੀ ਆਪਣੇ ਕੋਲੇ ਪੂਰੀ ਫੁੱਲ ਸੀਮਨ ਡਿਟੇਲ। ਇਹ ਕਿਹੜੇ ਸੀਮਨ ਦੀ ਹੈ ਬਾਈ?
ABS ਦੇ ਐਵਰੈਸਟ ਸੀਮਨ ਦੀ ਆ।
ਠੀਕ ਹੈ, ਤੇ ਮਦਰ ਰਿਕਾਰਡ ਕੋਈ ਇਹਦਾ?
ਮਦਰ ਰਿਕਾਰਡ ਦਾ 38 ਲੀਟਰ ਆ ਬਾਈ।
ਠੀਕ ਹੈ ਜੀ, ਲੈ ਚੱਲ ਬਾਈ। ਕਰੋ ਜੀ ਫੇਸ ਕੁਆਲਿਟੀ ਚੈੱਕ, ਨਿੱਕਾ ਕੰਨ ਆ, ਬੋਦੀ ਵਾਲੀ ਵੱਛੀ ਆ ਤੇ ਜਾਤ ਬਰੀਡ ਬਹੁਤ ਸੋਹਣੀ ਤੇ ਵੱਡੇ ਕੱਦ ਕਾਠ ਦੀ ਆ। ਸਾਰੀਆਂ ਵੱਛੀਆਂ ਚੋਂ ਕੱਦ ਕੱਢਦੀ ਆ ਦੋ ਉਂਗਲਾਂ ਤਾਂਹ ਨੂੰ ਵੱਛੀ। ਤੇ ਲੈਂਥ ਲੂੰਥ ਇਹਦੀ ਪੂਰੀ ਫੁੱਲ ਹੈ।
ਆ ਵੇਖ, ਇਹਦੇ ਵੀ ਚੈੱਕ ਕਰਾ ਦੇ, ਕੋਈ ਰੱਸਾ ਰੁੱਸਾ ਨਹੀਂ ਪਾਇਆ ਵਾ।
ਕੋਈ ਧੌਣ ਤੇ ਨਿਸ਼ਾਨ ਨਹੀਂ, ਕੋਈ ਰੱਸੇ ਦਾ ਨਾ ਸੰਗਲ ਦਾ। ਲੈ ਚੱਲ ਬਾਈ, ਤੋਰਾ ਤਾਰਾ ਕਰਾ ਚੈੱਕ ਇਹਦਾ। ਚਾਰ ਹੀ ਥਣ ਆ ਤੇ ਚਾਰੇ ਗੁਲਾਬੀ ਥਣ ਆ, ਮੋਟੇ ਮੋਟੇ ਬੇਰਾਂ ਵਰਗੇ ਥਣ ਆ। ਤੇ ਬਾਈ ਕਹਿੰਦਾ ਅੱਜ ਦੀ ਵੀਡੀਓ ਦੇ ਵਿੱਚ ਵੀ ਆਪਾਂ ਆਫਰ ਕਰਨਾ, ਸਾਰੇ ਭਰਾਵਾਂ ਨੂੰ ਖੁਸ਼ ਕਰਨਾ ਵੀ ਜਿਹੜਾ ਭਰਾ ਮੰਨ ਕੇ ਚੱਲੋ ਇੱਕ ਵੱਛੀ ਲੈਣ ਦੀ ਸੰਭਾਵਨਾ ਰੱਖਦਾ ਤੇ ਉਹ ਦੋ ਲਵੇ, ਉਹਨੂੰ ਭਾਅ ਜਾਇਜ਼ ਲੱਗਣ। ਬਾਕੀ ਭਾਅ ਮੁੱਲ ਬਾਈ ਦੇ ਬਿਲਕੁਲ ਜਾਇਜ਼ ਹੁੰਦੇ ਆ। ਪੰਜ ਨਗ ਆ ਤੇ ਪੰਜੇ ਪੂਰੇ ਟੌਪ ਆ। ਥਣ ਥੁਣ ਬਹੁਤ ਸੋਹਣੇ ਆ, ਗੁਲਾਬੀ ਥਣ ਆ ਚਾਰੇ, ਫੋੜ ਸ਼ੰਗ ਕਿਸੇ ਵੱਛੀ ਦੇ ਵੀ ਬਾਈ ਕਹਿੰਦਾ ਹੈ ਨਹੀਂ। ਜੇ ਕਿਸੇ ਕੋਈ ਪਸ਼ੂ ਦੇ ਹੋਵੇ ਤਾਂ ਬਾਈ ਦੱਸ ਦਿੰਦਾ ਪਹਿਲਾਂ, ਗੱਲਬਾਤ ਜੋ ਵੀ ਹੋਵੇ। ਲੈ ਬਾਈ, ਜਿਹੜੀ 4 ਨੰਬਰ ਤੇ ਵੱਛੀ ਆ, ਬਲਾਂ ਚਮਕ ਦਮਕ ਇਹਦੀ ਵੀ। ਲਓ ਜੀ, ਚਾਰ ਹੀ ਥਣ ਹੈ, ਬਹੁਤ ਸੋਹਣੇ ਥਣ ਹੈ, ਪੂਰੀ ਬਿੱਥੀ ਤੇ ਥਣ ਲੱਗੇ ਵੇ ਆ। ਇਹਦੀ ਕਿੰਨੇ ਮਹੀਨੇ ਉਮਰ ਆ ਬਾਈ?
ਇਹ ਹੈਗੀ ਆ 6.5 ਮਹੀਨਿਆਂ ਦੀ।
6.5 ਮਹੀਨਿਆਂ ਦੀ ਉਮਰ ਆ ਵੱਛੀ ਦੀ। ਤੇ ਕਿਹੜੇ ਸੀਮਨ ਦੀ ਆ ਬਾਈ ਇਹ ਆ?
ਬ੍ਰੈਵੋ ਦੀ ਆ ਬਾਈ।
ABS ਦੇ ਬਰੈਵੋ ਦੀ। ਮਿੱਤਰੋ, ਫੇਸ ਕੁਆਲਿਟੀ ਦੇਖੋ ਜੀ, ਐਨ ਅੰਗਰੇਜ਼ਣਾਂ ਵਰਗੀ ਵੱਛੀ ਹੈ, ਝਾਕਣੀ ਝੁਕਣੀ ਪਿੰਕ ਨੋਜ਼ ਵਾਲੀ ਆ। ਲਿਆ ਬਾਈ, ਬਹੁਤ ਸੋਹਣੀ ਫੇਸ ਕੁਆਲਿਟੀ, ਨਿੱਕਾ ਕੰਨ ਆ, ਬੋਦੀ ਵਾਲੀ ਵੱਛੀ ਹੈ ਤੇ ਰੰਗ ਚਮਕ ਦਮਕ ਪੂਰੀ ਫੁੱਲ ਹੈ। ਸੋਹਣਾ ਬਾਡੀ ਵੇਟ ਆ, ਕੋਈ ਐ ਨਹੀਂ ਲਿੱਸੀ ਲਾਵੀਂ ਨਹੀਂ, ਕੋਈ ਹੰਭੀ ਜੀ ਨਹੀਂ। ਸਾਰੇ ਪਸ਼ੂ ਬਾਈ ਕੋਲੇ ਵਧੀਆ ਤਿਆਰ ਆ, ਚੰਗੇ ਆ।
ਮੇਨ ਆਪਣੇ ਕੋਲੇ ਕੁਆਲਿਟੀ ਮਿਲੂ।
ਕੁਆਲਿਟੀ ਬਹੁਤ ਸੋਹਣੀ ਆ ਬਾਈ। ਸਹੀ ਗੱਲ ਆ, ਜਾਤ ਬਰੀਡ ਆ ਜਿਹੜੀ, ਕਿਆ ਬਾਤਾਂ ਹੀ ਆ।
ਕਰਾ ਦੀ ਕਿ ਲੋੜ ਹੀ ਨਹੀਂ?
ਕਰਾ ਦੇ ਬਾਈ, ਕਰਾਉਣੇ ਦਾ ਕਰਾ ਹੀ ਦੇ। ਲਓ ਵੀ ਮਿੱਤਰੋ, ਦੰਦ ਕਰੋ ਚੈੱਕ, ਖੀਰੀ ਵੱਛੀ ਆ ਬਿਲਕੁਲ। ਠੀਕ ਆ ਬਾਈ, ਐ ਪਿੰਕ ਨੋਜ਼ ਵਾਲੀ ਆ ਤੇ ਜਾਤ ਬਰੀਡ ਤਾਂ ਪੁੱਜ ਕੇ ਹੀ ਆ। ਰੰਗ ਚਮਕ ਦਮਕ ਬਹੁਤ ਸੋਹਣੀ ਆ ਤੇ ਚਾਰ ਹੀ ਥਣ ਆ, ਫੋੜ ਸ਼ੰਗ ਭੋਰਾ ਨਹੀਂ, ਚਾਰੇ ਥਣ ਪੂਰੀ ਬਿੱਥੀ ਤੇ ਲੱਗੇ ਵੇ ਆ, ਗੁਲਾਬੀ ਥਣ ਆ। ਸਾਰੀਆਂ ਵੱਛੀਆਂ ਦੀ ਗੁਲਾਬੀ ਥਣ ਆ ਬਾਈ ਅੱਜ, ਹੈਨਾ?
ਅੱਜ ਬੇਅੰਤ ਆਪਣੇ ਕੋਲੇ ਮੇਨ ਕੁਆਲਿਟੀ ਮਿਲਣੀ।
ਸਹੀ ਗੱਲ ਆ ਬਾਈ। ਬਾਈ ਕਹਿੰਦਾ ਵੀ ਕੁਆਲਿਟੀ ਮਿਲਣੀ ਆ, ਕੁਆਲਿਟੀ ਵਾਕਈ ਕਿਆ ਬਾਤਾਂ ਹੀ ਆ। ਚਮਕ ਦਮਕ ਬਹੁਤ ਸੋਹਣੀ ਵੱਛੀ ਦੀ, ਲੈਂਥ ਲੂੰਥ ਪੂਰੀ ਫੁੱਲ ਆ। ਇਹ ਦਿਖਾਈ ਆਪਾਂ 4 ਨੰਬਰ ਤੇ ਵੱਛੀ। ਪਿੱਠ ਪੁੜਿਆਂ ਦੀ ਬਣਾਵਟ ਬਹੁਤ ਚੰਗੀ ਆ, ਖੁੱਲੇ ਹੱਡ ਪੈਰਾਂ ਦੀ ਵੱਛੀ ਆ।
ਲੈਗ ਸਕੋਰ ਚੈੱਕ ਕਰਾ ਦੇ।
ਬਿਲਕੁਲ ਸਟ੍ਰੇਟ ਆ ਬਾਈ, ਇਹ ਦੇਖੋ।
ਹਾਂ।
ਬਾਡੀ ਵੇਟ ਬਹੁਤ ਸੋਹਣਾ। ਤੇ ਜਿਹੜੀ ਬਾਈ 5 ਨੰਬਰ ਤੇ ਆ ਜਾਂਦੀ ਵੱਛੀ, ਇਹਦੀ ਕੀ ਡਿਟੇਲ ਆ?
ਇਹ ABS ਦੇ ਸਨੋਮੈਨ ਦੀ ਆ ਬਾਈ।
ABS ਦੇ ਸਨੋਮੈਨ ਦੀ?
ਹਾਂਜੀ, ਹਾਂਜੀ।
ਤੇ ਕੋਈ ਮਦਰ ਰਿਕਾਰਡ ਇਹਦਾ ਬਾਈ?
ਇਹਦੀ ਮਾਂ ਦਾ ਰਿਕਾਰਡ 42 ਲੀਟਰ ਦਾ ਬਾਈ।
ਠੀਕ ਹੈ, ਤੇ ਕਿੰਨੇ ਮਹੀਨੇ ਉਮਰ ਹੈ ਇਹਦੀ?
ਇਹ 5 ਮਹੀਨੇ ਤੇ 7 ਦਿਨਾਂ ਦੀ ਆ ਬਾਈ।
5 ਮਹੀਨੇ ਤੇ 7 ਦਿਨਾਂ ਦੀ ਹੈ ਤੇ ABS ਦੇ ਬਰੇਵੋ ਦੀ ਹੈ ਬਾਈ ਕਹਿੰਦਾ।
ਸਨੋਮੈਨ ਦੀ।
ਸਨੋਮੈਨ ਦੀ?
ਹਾਂ ਬਾਈ।
ਸਨੋਮੈਨ ਦੀ ਹੈ ਬਾਈ ਕਹਿੰਦਾ।
ਲਓ ਵੀ ਮਿੱਤਰੋ, 5 ਮਹੀਨੇ ਤੇ 5-4 ਦਿਨ ਉੱਤੇ ਆ ਬਾਈ ਕਹਿੰਦਾ। ਐਨ ਮੈਂ ਕਹਿੰਦਾ ਖੁੱਲੀਆਂ ਫਿਰਦੀਆਂ ਆਈਆਂ ਕਰਕੇ ਤਾਂ ਫਿਰ ਮਰਜ਼ੀ ਨਾਲ ਹੀ ਤੁਰਦੀਆਂ, ਹੈ ਨਾ ਬਾਈ?
ਪੈਰ ਵੀ ਐਂ ਵੇਖ ਵੇਖ ਕੇ ਧਰਦੀ।
ਸਹੀ ਗੱਲ ਆ, ਮਰਜ਼ੀ ਨਾਲ ਹੀ ਤੁਰਦੀਆਂ ਫਿਰ ਤਾਂ। ਰੰਗ ਚਮਕ ਦਮਕ ਬਹੁਤ ਸੋਹਣੀ, ਚੰਗੀ ਜਾਤ ਬਰੀਡ ਆ।
ਵੇਖੀ ਬਾਈ ਬੇਅੰਤ ਚੌੜੀ।
ਬਿਲਕੁਲ ਉੱਪਰੋਂ ਬਿਲਕੁਲ ਸਟ੍ਰੇਟ ਆ, ਕੋਈ ਢੂਈ ਨਹੀਂ ਚੱਕਦੀ। ਪਿੱਠ ਪੁੜਿਆਂ ਦੀ ਬਣਾਵਟ ਬਹੁਤ ਸੋਹਣੀ ਹੈ। ਦੰਦੋਂ ਬਾਈ ਕਹਿੰਦਾ ਖੀਰੀ ਆ।
ਲਓ ਬਾਈ।
ਲਓ ਵੀ, ਵਾਕਈ ਸਹੀ ਗੱਲ ਆ।
ਤੇ ਥਣ ਚੈੱਕ ਕਰਾ ਦੇ ਬੇਅੰਤ।
ਲਿਆਓ। ਚਾਰ ਹੀ ਥਣ ਆ ਮਿੱਤਰੋ, ਪੂਰੇ ਐਂ ਬੇਰਾਂ ਵਰਗੇ ਮੋਟੇ ਮੋਟੇ ਥਣ ਆ, ਦੂਰੋਂ ਐਂ ਦੀਂਹਦੇ ਆ। ਲੈ ਚੱਲ ਬਾਈ। ਐਂ ਟੱਪਦੀਆਂ ਨੱਚਦੀਆਂ ਤੁਰੀਆਂ ਫਿਰਦੀਆਂ। ਪੰਜੇ ਨਗ ਆ, ਪੰਜੇ ਨਗ ਪੂਰੇ ਐਂ ਹੁੰਦਲ ਹੇਲ ਤੇ ਚੰਗੇ ਵਜਨ ਵਜੂਦ ਵਾਲੇ ਆ। ਤੇ ਚਾਰ ਹੀ ਥਣ ਆ। ਬਾਈ ਕਹਿੰਦਾ ਵੀ ਅੱਜ ਜਾਤ ਬਰੀਡ ਤੇ ਹੀ ਆਪਾਂ ਮੰਨ ਕੇ ਚੱਲੋ ਵੀ ਜਿਹੜੇ ਚਾਰ ਪੰਜ ਜਿੰਨੇ ਵੀ ਨਗ ਹੋਇਆ ਕਰਨਗੇ, ਆਪਾਂ ਬਰੀਡ ਤੇ ਕੰਮ ਕਰਨਾ।
ਬੇਅੰਤ ਯਾਰ ਐਂ ਆ ਬਾਈ, ਗਧਾ ਵੀ ਪਾਲਣਾ ਤੇ ਘੋੜਾ ਵੀ ਪਾਲਣਾ।
ਸਹੀ ਗੱਲ ਆ ਬਾਈ, ਇਹ ਤਾਂ ਹੈ, ਇੱਕ ਬਰੋਬਰ ਹੀ ਆ।
ਅੱਜ ਕੱਲ੍ਹ ਲੋਕ ਕੀ ਕਰਦੇ ਆ?
ਐਂ ਵੀ ਜਿਹੜਾ ਭਰਾ ਚੰਗੀ ਚੀਜ਼ ਸਾਂਭ ਲੂਗਾ, ਉਹਨੂੰ ਗਾਂਹ ਚੰਗਾ ਹੀ ਮੁਨਾਫਾ ਮਿਲਣਾ ਉਹਦਾ ਵੀ, ਹਨਾ?
ਹੁੰਦਾ ਯਾਰ ਬਈ, ਕੀ ਪਤਾ ਲੋਕ ਕਿਵੇਂ ਵਿਚਾਰੇ ਪੈਸੇ ਇਕੱਠੇ ਕਰਕੇ ਲਿਆਉਂਦੇ ਆ।
ਸਹੀ ਗੱਲ ਆ।
ਚੰਗੀ ਚੀਜ਼ ਦਿੱਤੀ ਆ, ਹੁਣ ਆਪਣੀਆਂ ਵੱਛੀਆਂ ਪਿੱਠ ਪੁੜੇ ਨੇ।
ਹਾਂ, ਨਹੀਂ, ਪੰਜੇ ਵੱਛੀਆਂ, ਪੰਜੇ ਨਗ ਪੂਰੇ ਟੌਪ ਦੇ ਆ ਤੇ ਪੰਜੇ ਜਾਤ ਬਰੀਡ ਫੁੱਲ ਆ।
ਥਣ ਚੈੱਕ ਕਰਾਈਂ ਬੇਅੰਤ।
ਚਾਰ ਹੀ ਥਣ ਆ ਤੇ ਫੋੜ ਸ਼ੰਗ ਭੂਰਾ ਨਹੀਂ, ਐ ਦੂਰੋਂ ਦੀਂਹਦੇ ਆ ਬਾਈ, ਬੇਰਾਂ ਵਰਗੇ ਮੋਟੇ ਮੋਟੇ ਥਣ ਆ। ਤੇ ਬਾਈ ਫਿਰ ਇਹਨਾਂ ਦਾ ਕੋਈ ਅੱਛਾ ਜੀ।
ਜਮਾਂਦਰੂ ਸਿੰਗ ਹੀ ਨਹੀਂ ਆਏ ਬੇਅੰਤ। ਹਾਂ ਬਾਈ।
ਲਓ ਵੀ ਮਿੱਤਰੋ, ਬਾਈ ਕਹਿੰਦਾ ਜਮਾਂਦਰੂ ਸਿੰਗ ਹੈ ਹੀ ਨਹੀਂ, ਕੋਈ ਨਿਸ਼ਾਨ ਹੀ ਹੈ ਨਹੀਂਗਾ ਸਿੰਗਾਂ ਦਾ ਹਜੇ। ਤੇ ਬਾਈ ਇਹਨਾਂ ਦੇ ਫਿਰ ਪੰਜਾਂ ਦੀ ਕੀ ਡਿਮਾਂਡ ਆ?
ਪੰਜਾਂ ਦਾ ਮੁੱਲ ਆ ਜਿਹੜਾ ਬਾਈ 88,000 ਰੁਪਿਆ।
ਮੁੱਲ 88,000 ਰੁਪਿਆ?
ਹਾਂ, ਪੰਜਾਂ ਦਾ।
ਠੀਕ ਹੈ।
ਤੇ 400 ਕਿਲੋਮੀਟਰ ਕਿਰਾਇਆ ਫ੍ਰੀ। ਜੇ ਕਿਸੇ ਨੇ ਕੱਲੀ ਕੱਲੀ ਲੈਣੀ ਆ, ਤੇ ਉਹ ਉਵੇਂ ਦੱਸ ਦੇ ਵੀ 1 ਨੰਬਰ, 2 ਨੰਬਰ, 3 ਨੰਬਰ।
ਹਾਂ, ਵੀ ਪੰਜ ਨਗ ਆਪਾਂ ਵਿਖਾਏ ਆ ਤੇ ਨੰਬਰ ਵਾਈਜ਼ ਦਿਖਾਏ ਆ।
ਜੇ ਕੋਈ ਦੋ ਵੱਛੀਆਂ ਲੈਂਦਾ, ਉਹਨੂੰ 100, 150, 200 ਕਿਲੋਮੀਟਰ ਤੱਕ ਕਿਰਾਇਆ।
ਠੀਕ ਹੈ।
ਜੇ ਕੋਈ ਤਿੰਨ ਵੱਛੀਆਂ ਲੈਂਦਾ, 250 ਕਿਲੋਮੀਟਰ ਕਿਰਾਇਆ ਫ੍ਰੀ। ਇੱਕ ਵੱਛੀ ਦਾ 50 ਕਿਲੋਮੀਟਰ ਕਿਰਾਇਆ ਫ੍ਰੀ ਆ ਬਾਈ।
ਠੀਕ ਹੈ। ਲਓ ਵੀ ਮਿੱਤਰੋ, ਜਿਹੜੇ ਬਾਈ ਨੇ ਤੁਹਾਨੂੰ ਮੁੱਲ ਰੇਟ ਦੱਸਤੇ, ਇਹ ਮੰਨ ਕੇ ਚੱਲੋ ਤੁਹਾਡੇ ਘਰ ਤੱਕ ਦੀ ਪਹੁੰਚ ਹੈ ਨਾ ਬਾਈ?
ਹਾਂ ਬਾਈ।
400 ਕਿਲੋਮੀਟਰ ਦੇ ਦਾਇਰੇ 'ਚ ਬਹੁਤ ਹਾਂ, ਬਣ ਜਾਂਦਾ, ਸਹੀ ਗੱਲ ਆ ਬਾਈ।
ਕਿਲੋਮੀਟਰ ਯੂਪੀ ਤੱਕ ਤੇ ਯੂਪੀ ਦਾ ਕਿਰਾਇਆ ਹੁਣ ਤੁਸੀਂ ਐਂ ਲਾ ਲਓ ਬਾਈ, 1500 ਟੈਕਸ ਪੈਂਦਾ, 12-13,000 ਕਿਰਾਇਆ ਆਉਂਦਾ।
ਸਹੀ ਗੱਲ ਆ। ਇਹ ਤਾਂ ਹੈ।
ਤੇ ਤੂੰ ਐਂ ਜਿਹੜਾ ਉੱਥੇ ਵੀ ਭੇਜ ਦਾਂਗੇ
ਤੇ ਬਾਕੀ ਬਾਈ ਆਪਦਾ ਜਾਇਜ਼ ਮਾਰਜਨ ਤੇ ਬਾਈ ਕਹਿੰਦਾ ਵੀ ਆਪਾਂ ਕੰਮ ਕਰਦੇ ਆਂ। ਹਾਂਜੀ।
ਹੁਣ ਜਿਵੇਂ ਇਹੋ ਜਿਹੀਆਂ ਵੱਛੀਆਂ।
ਸਹੀ ਗੱਲ ਆ ਬਾਈ।
35-35,000 ਮੰਗੀ ਜਾਂਦਾ।
ਬਾਈ ਸਹੀ ਗੱਲ ਆ, ਬਾਕੀ ਰੇਟ ਵਾਕਈ ਭਰਾ ਹੀ ਦੱਸਣਗੇ ਆਪਾਂ ਨੂੰ ਵੀ ਉਹਨਾਂ ਨੂੰ ਰੇਟ ਅੱਜ ਦੀ ਵੀਡੀਓ ਦੇ ਵਿੱਚ ਕਿਵੇਂ ਲੱਗੇ।
ਕਹਿੰਦਾ ਯਾਰ ਲੋਕ ਮੈਨੂੰ ਪੁੱਛਦੇ, ਕਹਿੰਦੇ ਬਾਈ ਤੂੰ ਆਹ ਬਾਈ ਦੇ ਚੈਨਲ ਤੇ ਕਿਵੇਂ ਪਸ਼ੂ ਵੇਚਦਾ? ਮੈਂ ਕਿਹਾ ਬਾਈ ਅਸੀਂ ਹਲਕਦੇ ਨਹੀਂ ਬਾਹਲਾ ਆਏਂ।
ਸਹੀ ਗੱਲ।
ਵੀ ਅਗਲਾ ਆਪਣੇ ਕੋਲੇ ਦੂਰੀ ਆਰਾਮ ਜੋਗਾ।
ਹਾਂ ਬਾਈ, ਐਂ ਵੀ ਮਾਲ ਮੁੱਲ ਵਿਕਣਾ ਬਾਈ, ਹਨਾ, ਜਾਇਜ਼ ਰੇਟ ਤੇ ਵਿਕਣੇ ਆ, ਹਰੇਕ ਬਾਈ ਨੂੰ ਪਤਾ।
ਲੋਕਾਂ ਦੀ ਦੇਣ ਨਹੀਂ ਦੇ ਸਕਦੇ ਬਾਈ।
ਸਹੀ ਗੱਲ ਹੈ।
ਦੇਖਣ ਵੀ ਨਹੀਂ ਆਉਂਦੇ ਭਰਾ ਆਪਣੇ ਕੋਲੇ ਬਾਈ।
ਸਹੀ ਗੱਲ। ਵਿਸ਼ਵਾਸ ਇੱਕ ਵਿਸ਼ਵਾਸ ਬਣ ਗਿਆ, ਲਾਈਨ ਬਣ ਗਈ, ਭਰਾਵਾਂ ਨਾਲ ਮੋਹ ਪਿਆਰ ਬਣ ਗਿਆ ਵੀ ਉਹ ਫੋਨ ਦੇ ਉੱਤੇ ਬਾਈ ਕਹਿੰਦਾ ਵੀ ਆਪਣੇ ਤੋਂ ਮੰਗਾ ਲੈਂਦਾ ਮਾਲ।
ਬਾਈ ਬੇਅੰਤ, ਆਪਾਂ ਬਾਹਲੇ ਝੂਠ ਤੂਫਾਨ ਚ ਨਹੀਂ ਮਾਰਦੇ, ਆਏਂ ਕਹਿੰਦਾ ਬਾਈ ਕੱਦ ਚੈੱਕ ਕਰ ਲਓ, ਤਿੰਨ ਵੱਛੀਆਂ ਦੇ ਇੱਕ ਆ, ਦੋ ਵੱਛੀਆਂ ਦੇ ਇੱਕ ਆ, ਹਨਾ?
ਹਾਂਜੀ। ਸਹੀ ਗੱਲ।
ਤੇ ਬਾਈ ਉਸ ਨਾਲ ਆਪਾਂ
ਬਾਕੀ ਮਿੱਤਰੋ ਦੇਖੋ, ਜਿਹੜੀ ਵੱਛੀ ਆ 2 ਨੰਬਰ ਤੇ ਆਪਾਂ ਤੁਹਾਨੂੰ ਵਿਖਾਈ ਹੈ ਨਾ, ਤੇ ਇਹਦੇ ਨਾਲ ਦੀਆਂ ਵਾਕਈ ਬਾਈ ਦੀ ਗੱਲ ਸਹੀ ਆ, ਬਾਈ ਕਹਿੰਦਾ ਵੀ 35-35,000 ਰੁਪਈਆ ਲੋਕ ਡਿਮਾਂਡ ਕਰਦੇ ਆ ਇਸ ਤਰ੍ਹਾਂ ਦੀਆਂ ਵੱਛੀਆਂ ਦੀਆਂ।
ਹੁਣ ਤੂੰ ਐਂ ਦੇਖ
ਹਾਂ, ਬਿਲਕੁਲ ਸੀਮਨ ਲੈਣ ਦੇ ਕਾਬਲ ਹੈ ਨਾ ਬਾਈ?
ਇਹ ਕਾਰਗਲ ਤੇ ਪਲੀ ਆ।
ਹਾਂ, ਵਾਕਈ ਸਹੀ ਗੱਲ ਆ।
ਜਿਹੜਾ ਕਾਰਗਲ ਦੇ ਉਹ ਕਹਿੰਦਾ ਬਈ ਇਹ ਪੰਜ ਛੇ ਬੋਰੀਆਂ ਤੂੰ ਪਹਿਲਾਂ ਖਾ ਗਈ।
ਸਹੀ ਗੱਲ ਆ, ਖਾ ਫੇਰ ਹੀ ਇਸ ਤਰ੍ਹਾਂ ਦਾ ਬਾਈ ਬਾਕੀ ਹੁੰਦਾ ਤਿਆਰ ਜਾਨਵਰ।
ਜੇ 88,000 ਨੂੰ ਪੰਜਾਂ ਤੇ ਵੰਡਦੇ ਆ, ਹਾਂਜੀ, ਤੇ ਕੀ ਹਿਸਾਬ ਚ ਪੈਂਦਾ, ਤੈਨੂੰ ਮੈਂ ਹੁਣੀ ਦੱਸ ਦਿੰਦਾ।
ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਆਪਾਂ ਕਨਫਰਮ ਹੀ ਕਰ ਦਿੰਦੇ ਵੀ ਕਿਹੜੀ ਵੱਛੀ ਆਪਾਂ ਨੂੰ ਕਿੰਨੇ ਦੀ, ਕੀ ਰੇਟ ਦੀ ਪਏਗੀ।
17,600 ਚ ਬਹਿੰਦੀ ਆ।
ਸਹੀ ਗੱਲ ਆ, ਤੇ 17,600 ਚ ਇਸ ਤਰ੍ਹਾਂ ਦੀ ਵੱਛੀ ਆਪਾਂ ਨੂੰ ਮਿਲਣੀ ਨਹੀਂ ਬਾਈ, ਹੈਨਾ? ਨਹੀਂ ਕੋਈ ਦਿੰਦਾ, ਸਹੀ ਗੱਲ ਆ। 20-20, 25, 30-30 ਹਜ਼ਾਰ ਦਾ ਤਾਂ ਇਹ ਬਾਈ ਦੁੱਧ ਵੀ ਪੀ ਜਾਂਦੀਆਂ, ਨਾਰਮਲ ਜਿਹੀ ਗੱਲ ਹੀ ਹੈ ਇੱਕ। ਹਾਂ, ਬਹੁਤ ਸੋਹਣੀ ਗਾਂ, ਚੰਗੀ ਤਿਆਰ ਹੋਊਗੀ।
ਦੇਖ।
ਲਓ ਮਿੱਤਰੋ ਦੇਖੋ, ਬੇਰਾਂ ਵਰਗੇ ਮੋਟੇ ਮੋਟੇ ਥਣ ਆ ਤੇ ਪੂਰੇ ਚੰਗੇ ਵਜਨ ਵਜੂਦ ਦੀ ਵੱਛੀ ਆ।
ਮੈਂ ਪਹਿਲੇ ਤੇ ਕੀ ਗੱਲ ਆਖੀ ਸੀ? ਹਾਂਜੀ। ਇਹ ਕੱਲੀ ਵੱਛੀ ਸਾਰੀਆਂ ਵੱਛੀਆਂ ਤੋਂ ਦੂਣਾ।
ਸਹੀ ਗੱਲ ਆ, ਹਾਂ, ਸਹੀ ਗੱਲ ਆ ਬਾਈ।
ਹੁਣ ਤੂੰ ਐਂ ਲੈ ਲਾ, ਆਪਾਂ 88,000 ਮੰਗਿਆ। ਚੱਲ ਜੇ ਕੋਈ ਨੇੜ ਦਾ ਲੈਂਦਾ, ਉਹਨੂੰ ਉਹ ਜਿਹਾ ਮਾਣ ਤਾਨ ਵੱਧ ਕਰਾਂਗੇ।
ਸਹੀ ਗੱਲ ਆ।
ਤੂੰ ਐਂ ਲੈ ਲਾ ਬਈ, ਕੱਲੀ ਵੱਛੀ 1.5 ਲੱਖ ਦੀ ਹੈ।
ਸਹੀ ਆ, ਹਾਂ ਬਾਈ, ਵਾਕਈ ਗੱਲ ਸਹੀ ਆ।
ਬਾਈ ਐਂ ਫਸ ਜਾਣਾ।
ਮੋਬਾਈਲ ਨੰਬਰ ਬੋਲ ਦੇ ਬਾਈ ਆਪਦਾ।
98729 ਬਾਈ। ਹਾਂਜੀ। 57848। ਇੱਕ ਬੇਨਤੀ, ਦੂਰੀ ਤੋਂ ਵੀਡੀਓ ਨਹੀਂ ਪੈਣੀ ਕਿਸੇ ਨੂੰ, ਉਹ ਭਰਾ ਫੋਨ ਨਾ ਲਾਵੇ।
ਹਾਂ।
ਤੇ ਇੱਕ ਹੋਰ
ਵੀ ਐਂ ਗੌਰ ਨਾਲ ਸਾਰੀ ਵੀਡੀਓ ਵੇਖ ਲਿਆ ਕਰੋ ਤੇ ਵੇਖ ਕੇ ਤੇ ਬਾਈ ਨੂੰ ਦੱਸ ਦਿਆ ਕਰੋ ਵੀ ਭਾਈ ਆਪਾਂ ਨੂੰ 1 ਨੰਬਰ ਜਾਂ 2 ਨੰਬਰ ਜਾਂ 3 ਨੰਬਰ, ਜਿੰਨੇ ਨਗ ਆ ਉਸ ਹਿਸਾਬ ਨਾਲ ਦੱਸ।
ਹੋਰ ਆ ਭਰਾਵਾਂ ਨੂੰ ਤੇ ਬਈ ਆਪਣੇ ਨਾਲ ਨਾ ਜਦੋਂ ਤੁਸੀਂ ਫੋਨ ਲਾਉਣੇ ਆ, ਕਿਉਂਕਿ ਬਈ ਯਾਰ ਅੱਜ ਦਾ ਟਾਈਮ ਆ ਜਿਹੜਾ ਕੰਮ ਵਾਲਾ, ਝੋਨਾ ਝੋਨਾ ਲਾਈ ਜਾਂਦੇ ਆ ਬਈ, ਕੰਮ 'ਚ ਹੁੰਦੇ ਆ ਥੋੜਾ ਜਿਹਾ। ਤੇ ਬਈ ਵੇਖ ਕੇ ਟਿਕਾ ਕੇ ਫੇਰ ਫੋਨ ਲਾਓ। ਅਗਲਾ ਪਤਾ ਕੀ ਕਹਿੰਦਾ, ਫੋਨ ਲਾ ਲੈਂਦਾ ਤੇ ਮੁੜ ਕੇ ਕਹਿੰਦਾ ਕੋਈ ਨਾ ਰਾਇ ਕਰਕੇ ਦੱਸ ਦੇ।
ਸਹੀ ਗੱਲ ਆ। ਇਹ ਤਾਂ ਹੈ। ਹਰੇਕ ਮੰਨ ਕੇ ਚੱਲੋ ਵੀ ਹਰੇਕ ਬੰਦੇ ਦਾ ਅੱਜ ਕੱਲ੍ਹ ਵੀ ਬਾਈ ਸ਼ਡਿਊਲ ਹੈ ਜਿਹੜਾ ਬਿਜੀ ਆ, ਤੇ ਬਾਈ ਕਹਿੰਦਾ ਵੀ ਉਸ ਹਿਸਾਬ ਨਾਲ ਲਿਮਟ 'ਚ ਦੇਖ ਕੇ, ਆਪਦੀ ਸਾਰੀ ਵੀਡੀਓ ਵੇਖ ਕੇ, ਜਿਹੜਾ ਵੀ ਨਗ ਤੁਹਾਡੇ ਫਿੱਟ ਆ, ਉਹ ਐਂ ਟਿਕਾ ਕੇ ਨਿਰਖ ਪਰਖ ਕਰਕੇ ਤੇ ਬਾਈ ਕਹਿੰਦਾ ਵੀ ਬਾਈ ਫੋਨ ਲਾਇਆ ਕਰੋ।
ਹੋਰ ਗੱਲ ਦੱਸ ਦਿੰਦੇ ਆ। ਹਾਂਜੀ। ਤੇ ਬਈ ਇਹ ਵੱਛੀਆਂ ਬਈ 12,000 ਤੋਂ ਪਲੱਸ ਹੀ ਮਿਲਦੀਆਂ, ਕੋਈ ਵੀ ਫੋਨ ਲਾ ਲੇ।
ਠੀਕ ਹੈ। ਲਓ ਵੀ ਮਿੱਤਰੋ, ਬਾਈ ਨੇ ਸਾਰੀ ਡਿਟੇਲ ਦੱਸਤੀ, ਕਿਹੜੇ ਸੀਮਨ ਦੀ ਕਿਹੜੀ ਵੱਛੀ ਹੈ ਤੇ ਕੀ ਗੱਲਬਾਤ ਹੈ। ਬਿਲਕੁਲ ਰੇਟ ਬਾਈ ਨੇ ਜਿਹੜੇ ਜੈਨੂਅਨ ਕਰੇ ਆ। ਬਾਈ ਕਹਿੰਦਾ ਵੀ ਜਿਹੜਾ ਭਾਅ ਆਪਾਂ ਕਰਤਾ, ਕੋਈ ਨੇੜੇ ਤੇੜੇ ਏਰੀਏ ਦੇ ਵਿੱਚ ਕਰਕੇ ਦਿਖਾਵੇ। ਕਿਉਂ ਬਾਈ? ਚੈਲੰਜ ਆ ਨਾ?
ਹੁਣ ਤੂੰ ਐਂ ਦੇਖ ਲੈ, ਚੈਲੰਜ ਮੰਨ ਲਓ ਜਿਹੜਾ ਮੰਨ ਲੈ ਅਗਲਾ।
ਹਾਂ, ਸਹੀ।
ਹਾਂਜੀ। ਤੇ ਬਈ ਹੁਣ ਜਿਵੇਂ ਆਹ ਵੱਛੀ ਆ, ਹਾਂਜੀ, ਇਹੋ ਜਿਹੀ ਵੱਛੀ ਦੀ ਅਗਲਾ 20-20, 22-22 ਹਜ਼ਾਰ ਮੰਗੀ ਆ।
ਸਹੀ ਗੱਲ ਆ ਬਾਈ।
ਆਪਾਂ ਮੰਗਿਆ ਕੀ ਆ, ਤੂੰ ਵੇਖ ਲੈ।
ਸਹੀ ਗੱਲ ਆ।
ਹੁਣ ਜਿਹੜੀ ਆਹ ਵੱਛੀ ਆ, ਹੁਣ ਤੂੰ ਇਹੋ ਜਿਹੀ ਵੱਛੀ ਤੂੰ ਵੇਖ ਲਈ ਬਾਈ, ਆਪਾਂ YouTube ਤੇ ਵੀਡੀਓ ਕੱਢ ਕੇ ਦਿਖਾਉਂਦੇ ਆ। ਹਾਂਜੀ। ਅਗਲਾ 30-30, 32-32 ਹਜ਼ਾਰ ਮੰਗੀ।
ਸਹੀ ਗੱਲ ਆ, ਬਹੁਤ ਸੋਹਣੀਆਂ ਵੱਛੀਆਂ ਬਾਈ ਕੋਲੇ।
ਕੱਲੀ ਲੈਂਦਾ ਨਾ, ਆਪਾਂ ਤਾਂ ਵੀ ਨਹੀਂ ਮੰਗਦੇ ਇੰਨਾ।
ਸਹੀ ਗੱਲ ਹੈ। ਇਹ ਤਾਂ ਹੈ। ਲਓ ਵੀ ਮਿੱਤਰੋ, ਪੰਜ ਨਗਾਂ ਦੀ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਆ। ਪੰਜੇ ਨਗ ਪੂਰੇ ਟੌਪੋ ਟੌਪ ਆ ਤੇ ਜਿਹੜੀ ਵੀ ਵੱਛੀ ਤੁਹਾਡੇ ਫਿੱਟ ਹੋਈ ਤੇ ਬਾਈ ਦੇ ਨਾਲ ਕਰ ਲਿਓ ਗੱਲਬਾਤ। ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ। ਤੇ ਜੇ ਆਪਣੀ ਵੀਡੀਓ ਚੰਗੀ ਲੱਗੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਰਿਆ ਕਰੋ। ਤੁਹਾਡੀ ਸਪੋਰਟ ਦੇ ਸਦਕਾ ਹੀ ਆਪਾਂ।
ਹੋਰ ਬੇਨਤੀ ਸੀ।
ਹਾਂਜੀ।
ਕਈ ਭਰਾ ਪਤਾ ਕੀ ਆ, ਆਪਣੀ ਪੁਰਾਣੀ ਵੀਡੀਓ ਦੇਖ ਕੇ ਫੋਨ ਲਾ ਲੈਂਦੇ ਆ। ਹਾਂਜੀ। ਉਹ ਭਰਾਵਾਂ ਨੂੰ ਬੇਨਤੀ ਆ ਵੀ ਜਦੋਂ ਤੁਸੀਂ ਕੋਈ ਵੀ ਪੁਰਾਣੀ ਵੀਡੀਓ ਵੀ ਦੇਣੀ ਆ, ਹਾਂ, ਹਾਂ। ਚੈਨਲ ਨੂੰ ਉਹਦੀ ਸਬਸਕ੍ਰਾਈਬ, ਘੰਟੀ ਵਾਲਾ ਬਟਨ ਦਬਾਇਆ ਕਰੋ ਬਈ, ਫੇਰ ਤੁਹਾਡੇ ਕੋਲੇ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਜਾਂਦਾ।
ਸਹੀ ਗੱਲ। ਸਹੀ ਗੱਲ ਆ, ਧੰਨਵਾਦ ਬਾਈ।
ਆਏ ਆ ਬਈ, ਹਨਾ? ਹਾਂ। ਤੇ ਬਈ ਭਰਾ ਪੁਰਾਣੀ ਵੀਡੀਓ ਦੇ ਲੈਂਦੇ, ਉਹ ਚ ਅਗਲੇ ਦਾ ਹੀ ਟਾਈਮ ਖਰਾਬ ਹੁੰਦਾ। ਅੱਜ ਇੱਕ ਤਰੀਕ ਦੱਸ ਦਈਏ ਆਪਾਂ।
ਹਾਂ, ਤਰੀਕ ਅੱਜ 30 ਤਰੀਕ ਆ ਬਾਈ।
ਹਾਂ, 30 ਤਰੀਕ ਆ, 12 ਵਜੇ।
ਹਾਂ, ਆਪਾਂ ਵੀਡੀਓ ਦੇ ਉੱਤੇ ਲਿਖ ਦਾਂਗੇ ਬਕਾਇਦਾ, 30 ਤਰੀਕ ਦੀ ਵੀਡੀਓ ਆ।
ਸਾਰੇ ਭਰਾਵਾਂ ਨੂੰ ਬੇਨਤੀ ਆ ਬਈ, ਬਾਈ ਦਾ ਚੈਨਲ ਵੱਧ ਤੋਂ ਵੱਧ ਸਪੋਰਟ ਕਰੋ ਤੇ ਸ਼ੇਅਰ ਕਰੋ, ਸਬਸਕ੍ਰਾਈਬ।
ਸਹੀ ਗੱਲ ਹੈ, ਧੰਨਵਾਦ ਜੀ।
ਹਾਂ ਬਈ।
ਤੇ ਮਿਲਦੇ ਆ ਅੱਗੇ ਮਿੱਤਰੋ ਨਵੀਂ ਵੀਡੀਓ ਦੇ ਵਿੱਚ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।